ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਐਮਪੀ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਖਾਲਸਾ ਦਾ ਵੱਡਾ ਬਿਆਨ, ਤੱਤੇ ਹੋ ਗਏ ਨੇ ਪੰਜਾਬ ਸਰਕਾਰ ਅਤੇ ਪੰਜਾਬ ਪ੍ਰਸ਼ਾਸਨ ਨੂੰ ਲੈ ਕੇ। ਇੱਕ ਪਾਸੇ ਡੋਨਾਲਡ ਟਰੰਪ ਦੇ ਦੁਆਰਾ ਵੱਡੀ ਸਖਤੀ ਵਰਤੀ ਜਾ ਰਹੀ ਹੈ, ਖਾਸ ਕਰਕੇ ਪੰਜਾਬੀ ਸਿੱਖਾਂ ਦੇ ਖਿਲਾਫ। ਇਸ ਨੂੰ ਲੈ ਕੇ ਅੰਮ੍ਰਿਤਪਾਲ, ਜੋ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਜਾਂ ਕਹਿ ਸਕਦੇ ਹਾਂ ਪ੍ਰਧਾਨ ਨੇ, ਕਿਉਂਕਿ ਉਹਨਾਂ ਵੱਲੋਂ ਵੀ ਜਿਹੜੀ ਮੈਂਬਰਸ਼ਿਪ ਦੀ ਭਰਤੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਵੱਡਾ ਬਿਆਨ ਆਇਆ ਹੈ ਡਿਪੋਰਟਿੰਗ ਨੂੰ ਲੈ ਕੇ, ਕਿਉਂਕਿ ਹੁਣ ਖਬਰ ਆ ਰਹੀ ਹੈ ਕਿ ਚਾਰ ਸੌ ਸਤਾਸੀ ਹੋਰ ਜਿਹੜੇ ਪ- ਪੰਜਾਬੀ ਅਤੇ ਭਾਰਤ ਦੇ ਅਲੱਗ-ਅਲੱਗ ਸੂਬਿਆਂ ਦੇ ਜਿਹੜੇ ਵਿਅਕਤੀ ਨੇ, ਨਾਗਰਿਕ ਨੇ, ਉਹਨਾਂ ਨੂੰ ਡੋਨਾਲਡ ਟਰੰਪ ਦੀ ਸਰਕਾਰ ਜਿਹੜੀ ਹੈ ਉਹ ਡਿਪੋਰਟ ਕਰਕੇ ਭਾਰਤ ਵਾਪਸ ਭੇਜੇਗੀ। ਇੱਧਰ ਸੂਤਰਾਂ ਦੇ ਹਵਾਲੇ ਤੋਂ ਭਾਈ ਅੰਮ੍ਰਿਤਪਾਲ ਖਾਲਸਾ ਦਾ ਵੱਡਾ ਬਿਆਨ ਆਇਆ ਹੈ। ਤਤੇ ਹੋ ਗਏ ਨੇ ਪੰਜਾਬ ਸਰਕਾਰ ਨੂੰ ਲੈ ਕੇ ਅਤੇ America ਸਰਕਾਰ ਨੂੰ ਲੈ ਕੇ। ਉਹਨਾਂ ਵੱਲੋਂ ਇਹ ਬਿਆਨ ਆ ਰਿਹਾ ਹੈ ਕਿ ਜੇਕਰ ਫਿਰ ਦੁਬਾਰਾ ਅ, ਅੰਮ੍ਰਿਤਸਰ ਦੇ ਹਵਾਈ ਯਾਨੀ ਕਿ ਏਅਰਪੋਰਟ ਉੱਤੇ ਜਹਾਜ਼ ਉਤਾਰਿਆ ਜਾਂਦਾ ਹੈ America ਦਾ, ਤੇ ਰਨਵੇ ਦੇ ਉੱਤੇ ਜਹਾਜ਼ ਨੂੰ ਲੈਣ ਨਾ ਦਿੱਤਾ ਜਾਵੇ ਪੰਜਾਬ ਵਾਸੀਆਂ ਵੱਲੋਂ। ਉਹਨਾਂ ਨੇ ਕਿਹਾ ਕਿ ਇਹ ਬੜੀ ਵੱਡੀ ਜਿਹੜੀ ਹੈ ਸਾਜ਼ਿਸ਼ ਹੈ ਭਾਰਤੀ ਜਨਤਾ ਪਾਰਟੀ ਅਤੇ America ਸਰਕਾਰ ਦੀ। ਪੰਜਾਬੀਆਂ ਦੇ ਨਾਲ ਸ਼ੁਰੂ ਤੋਂ ਹੀ ਧੱਕੇ ਹੁੰਦੇ ਆਏ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਧੱਕਿਆਂ ਦੇ ਕਰਕੇ ਅ, ਸਿੱਖ ਕੌਮ, ਪੰਜਾਬੀ ਕੌਮ ਜਿਹੜੀ ਹੈ ਖੱਜਲ ਖੁਆਰ ਹੁੰਦੀ ਆਈ ਹੈ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ। ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ, ਜੇਕਰ ਫਿਰ ਦੁਬਾਰਾ ਲੋਕ ਡਿਪੋਰਟ ਕੀਤੇ ਜਾਂਦੇ ਨੇ, ਜਿਸ ਤਰ੍ਹਾਂ ਅੱਜ ਸਵੇਰੇ ਖਬਰ ਆਈ ਹੈ ਕਿ ਡੋਨਾਲਡ ਟਰੰਪ ਚਾਰ ਸੌ ਸਤਾਸੀ ਹੋਰ ਭਾਰਤੀ ਪੰਜਾਬ ਭੇਜ ਰਿਹਾ ਹੈ ਡਿਪੋਰਟ ਕਰਕੇ, ਇੱਧਰ ਅ, ਸ਼ਬਦੀ ਹਮਲਾ ਕਰ ਦਿੱਤਾ ਹੈ ਅੰਮ੍ਰਿਤਪਾਲ ਖਾਲਸਾ ਨੇ। ਉਹਨਾਂ ਨੇ ਕਿਹਾ ਕਿ America ਦੇ ਉਸ ਹਵਾਈ ਜਹਾਜ਼ ਨੂੰ ਰਨਵੇ ਉੱਤੇ ਉਤਰਨ ਨਾ ਦਿੱਤਾ ਜਾਵੇ। ਉਹਨਾਂ ਨੇ ਕਿਹਾ ਪੰਜਾਬੀ ਅ, ਸਿੱਖਾਂ ਨਾਲ ਜੇਕਰ America ਦੇ ਵਿੱਚ ਧੱਕਾ ਹੋ ਰਿਹਾ ਹੈ ਤਾਂ ਸਿਮਰਨਜੀਤ ਸਿੰਘ ਮਾਨ ਅਤੇ ਹੋਰ ਸਿੱਖ ਅਤੇ ਸਿੱਖ ਜਥੇਬੰਦੀਆਂ ਨੂੰ ਆਪਣੀ ਆਵਾਜ਼ ਜਿਹੜੀ ਹੈ ਉਠਾਉਣੀ ਚਾਹੀਦੀ ਹੈ ਅਤੇ ਕਹਿਣਾ ਚਾਹੀਦਾ ਹੈ ਦੇਸ਼ ਦੇ ਸਤਾਲਵੇਂ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਕਿ ਸਿੱਖਾਂ ਦੇ ਨਾਲ ਧੱਕਾ ਨਾ ਕਿਉਂ ਕਰੋ। America ਦੇ ਵਿੱਚ ਵੀ ਸਿੱਖਾਂ ਦੀ ਬੜੀ ਵੱਡੀ ਦੇਣ ਹੈ America ਸਰਕਾਰ ਅਤੇ America ਵਾਸੀਆਂ ਨੂੰ। ਉਹਨਾਂ ਨੇ ਕਿਹਾ ਕਿ ਜੇਕਰ ਜਹਾਜ਼, ਜੇਕਰ ਪਲੇਨ ਰਨਵੇ ਤੇ ਆਉਂਦਾ ਹੈ ਤੇ ਰਨਵੇ ਉੱਤੇ ਅ, ਜਿਹੜਾ ਹੈ ਲੈਂਡ ਨਾ ਕਹਿਣ ਦਿੱਤਾ ਜਾਵੇ, ਵਿਰੋਧ ਕੀਤਾ ਜਾਵੇ America ਸਰਕਾਰ ਦਾ। ਅੰਮ੍ਰਿਤਪਾਲ ਦਾ ਵੱਡਾ ਬਿਆਨ ਆਇਆ ਹੈ America ਸਰਕਾਰ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਸ਼ੁਰੂ ਤੋਂ ਹੀ ਪੰਜਾਬੀਆਂ ਦੇ ਨਾਲ ਧੱਕੇ ਹੁੰਦੇ ਹੁੰਦੇ ਨੇ, ਇਸ ਲਈ ਉਹਨਾਂ ਨੇ ਕਿਹਾ ਕਿ ਰਨਵੇ ਤੇ ਜਹਾਜ਼ ਨੂੰ ਉਤਰਨ ਨਾ ਦਿੱਤਾ ਜਾਵੇ, ਜਿਹੜਾ ਫਿਰ ਦੁਬਾਰਾ ਜਹਾਜ਼ ਭੇਜਿਆ ਜਾ ਰਿਹਾ ਹੈ ਡੋਨਾਲਡ ਟਰੰਪ ਵੱਲੋਂ ਚਾਰ ਸੌ ਸਤਾਸੀ ਭਾਰਤੀ ਨਾਗਰਿਕਾਂ ਨੂੰ ਲੈ ਕੇ। ਧੰਨਵਾਦ।